ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਖੀਆਂ ਧੰਨ ਧੰਨ ਬਾਬਾ ਨੰਦ ਸਿੰਘ ਜੀ। ਝੂਠੇ ਫਸ ਗਏ ਤਾਂ ਬਹੁਤ ਦੁੱਖ ਮਹਿਸੂਸ ਕੀਤਾ। ਇੱਕ ਸਰਦਾਰ ਗਜਦੇਵ ਸਿੰਘ ਤੇ ਸਰਦਾਰ ਝੰਡਾ ਸਿੰਘ ਜੋ ਸੰਗੀ ਸੀ ਬਾਬਾ ਜੀ ਦੇ। ਸਰਦਾਰ ਗਜਦੇਵ ਸਿੰਘ ਮਹੀਨੇ 'ਚ ਇੱਕ ਵਾਰ ਪ੍ਰਸ਼ਾਦਾ ਲੈ ਕੇ ਆਇਆ ਕਰਦਾ ਸੀ, ਪਰ ਲਿਆਉਂਦਾ ਬੜੀ ਭਾਵਨਾ ਨਾਲ ਸੀ। ਇੰਨਾ ਰੀਝ ਨਾਲ ਤਿਆਰ ਕਰਵਾਉਣਾ ਕਿ ਕਮਾਲ ਹੀ ਕਰ ਦੇਣੀ। ਬਾਬਾ ਜੀ ਨੇ ਇੱਕ ਦਿਨ ਰਤਨ ਸਿੰਘ ਨੂੰ ਪੁੱਛਿਆ, ਉਹ ਤੇਰਾ ਯਾਰ ਜਿਹੜਾ ਭਾਰਾ ਜਿਹਾ ਹੁੰਦਾ ਸੀ, ਗਜਦੇਵ ਸਿੰਘ ਦਾ ਸਰੀਰ ਭਾਰਾ ਸੀ, ਉਹ ਕਦੇ ਵੇਖਿਆ ਹੀ ਨਹੀਂ। ਤਾਂ ਦੱਸਿਆ ਜੀ ਉਸ ਉੱਪਰ ਕਤਲ ਦਾ ਮੁਕੱਦਮਾ ਬਣ ਗਿਆ ਹੈ, ਉਹ ਜੇਲ੍ਹ ਯਾਤਰਾ ਕਰ ਰਿਹਾ ਹੈ। ਹਰੇ ਰਾਮ ਵਾਹਿਗੁਰੂ ਵਾਹਿਗੁਰੂ ਹਉਕਾ ਭਰ ਕੇ ਕਹਿਣ ਲੱਗੇ, ਵਿਚਾਰੇ ਨਿਰਦੋਸ਼ ਹਨ, ਪਰ ਕੋਈ ਫਿਕਰ ਨਾ ਕਰੋ, ਛੁੱਟ ਜਾਣਗੇ। ਬਚਨ ਸੱਤ ਹੋ ਗਿਆ, ਉਹ ਦੋਨੋਂ ਬਰੀ ਹੋ ਗਏ। ਬਾਬਾ ਜੀ ਦੇ ਪਾਸ ਆਏ ਤਾਂ ਬਾਬਾ ਜੀ ਨੇ ਖੁਸ਼ੀਆਂ ਬਖਸ਼ੀਆਂ, ਦਿਲਾਸਾ ਦਿੱਤਾ, ਕਿਉਂਕਿ ਨਿਰਦੋਸ਼ ਸਨ। ਬਾਬਾ ਜੀ ਮਾਸ ਛੱਡਣ, ਝੂਠ ਨਾ ਬੋਲਣ ਤੇ ਸੱਚ ਦਾ ਪੱਲਾ ਫੜਨ ਸੰਬੰਧੀ ਸੇਵਕਾਂ ਨੂੰ ਪ੍ਰੇਰਨਾ ਦਿੰਦੇ ਸਨ। ਹੋਰ ਫਜ਼ੂਲ ਖਰਚੀਆਂ, ਫੈਸ਼ਨ ਪ੍ਰਸਤੀਆਂ, ਇਸਤਰੀਆਂ ਦੇ ਗਹਿਣੇ, ਕੱਪੜਿਆਂ ਦੀ ਵੱਧ ਵਰਤੋਂ ਦੇ ਸੰਬੰਧ ਵਿੱਚ ਸਮੇਂ-ਸਮੇਂ ਅਨੁਸਾਰ ਕਦੇ ਪਿਆਰ ਨਾਲ, ਕਦੇ ਸ਼ਰਮਿੰਦਾ ਕਰਕੇ, ਕਦੇ ਤਾੜਨਾ ਕਰਕੇ ਸਮਝਾਉਂਦੇ ਸਨ। ਲਾਲਾ ਦੀਨਾਨਾਥ ਐਡਵੋਕੇਟ ਫਿਰੋਜ਼ਪੁਰ ਤੋਂ ਸਿਗਰਟ, ਸ਼ਰਾਬ ਛੁਡਵਾਈ। ਸਰਦਾਰ ਰਤਨ ਸਿੰਘ ਤੋਂ ਅਫੀਮ ਛੁਡਵਾਈ। ਬਾਬਾ ਜੀ ਦੇ ਪਾਸ ਰਹਿ ਕੇ ਜਿਸ ਜਿਸ ਨੇ ਵੀ ਬਚਨ ਮੰਨਿਆ, ਉਹ ਤਰ ਗਏ ਅਤੇ ਆਪਣੇ ਪਰਿਵਾਰ ਨੂੰ ਵੀ ਤਾਰ ਗਏ। ਪਰ ਜਿਨ੍ਹਾਂ ਬਚਨ ਨਹੀਂ ਮੰਨਿਆ, ਉਹ ਆਪ ਵੀ ਦੁਖੀ ਹੋਏ।